ਮਾਰਨਾ।
ਭਰਾ ਤੂੰ ਸਾਡਾ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਧੱਕਾ ਨਹੀਂ ਮਾਰਿਆ।
ਤੁਹਾਡੇ ਵਾਸਤੇ ਵੀ ਹਾਜ਼ਰ ਹੈ, ਤੁਹਾਡੇ ਵਾਸਤੇ ਵੀ ਜਾਨ ਹੈ। ਮੈਨੂੰ ਸਵਾਲ ਕਰ ਦੇਣ। 14 ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ, ਅਸੀਂ ਵੋਟ ਪਾਈ। 19 ਚ ਤੁਸੀਂ ਆਜ਼ਾਦ ਖੜੇ, ਤੁਸੀਂ ਹਾਰ ਗਏ। ਮੇਰੇ ਕੋਲ ਬੜੀਆਂ ਵੀਡੀਓ ਨੇ, ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ। ਐਸਾ ਕੀ ਹੋ ਗਿਆ ਵੀ ਨਹੀਂ, ਮੈਂ ਮੰਨ ਗਿਆ।
ਬਦਲ ਗਿਆ, ਮੋਦੀ ਆ ਆਰਐਸਐਸ ਆ ਰਹੀ ਹੈ, ਸਾਰੇ ਮੁਲਕ 'ਚ ਫਿਰਕਾ ਪ੍ਰਸਤੀ ਫੈਲ ਰਹੀ ਹੈ, ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾ ਰਿਹਾ ਮੁਲਕ ਦੇ।
ਮਤਲਬ ਸਾਡਾ ਭਰੋਸਾ ਕੀ ਸੀ? ਤੁਸੀਂ ਪਾਰਟੀ ਬਦਲ ਲਈ, ਸਾਡਾ ਭਰੋਸਾ ਕਿੱਥੇ ਗਿਆ?
ਮੁਲਕ
ਉਹ ਚਲੋ, ਦੂਜੀ ਬੇਨਤੀ ਛੋਟੀ ਜੀ, ਇੱਕ ਛੋਟੀ ਜਿਹੀ ਬੇਨਤੀ, ਛੋਟੀ ਜਿਹੀ ਬੇਨਤੀ। ਉਹ ਖੜ ਜਾ ਭਾਈ, ਐਡਾ ਕਾਹਲਾ ਨਾ ਪੈ, ਖੜ ਜਾ ਗਾਂਧੀ ਸਾਹਿਬ। ਮੈਂ ਵੀ ਦੂਜੀ ਬੇਨਤੀ, 84 ਸਾਡੇ ਸਿੱਖਾਂ ਦਾ ਘਾਣ ਹੋਇਆ, ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ, ਤੁਸੀਂ ਆ ਗਏ ਹੋ। ਕੀ ਤੁਸੀਂ ਸਾਡਾ ਸਾਥ ਦੋਗੇ? ਸਾਨੂੰ ਇਨਸਾਫ ਦਿਵਾਓਗੇ?
ਆਰਐਸਐਸ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ।
ਤੁਸੀਂ ਛੱਡੋ ਆਰਐਸਐਸ, ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ? ਤੁਸੀਂ ਸਿੱਖਾਂ ਨੂੰ ਇਨਸਾਫ, ਤੁਸੀਂ ਸਿੱਖਾਂ ਨੂੰ ਉਹ ਛੱਡੋ ਭਾਜੀ, ਕੰਮ 'ਚ ਧੱਕਾ ਨਹੀਂ ਮਾਰਨਾ।
ਦੇਵਾਂਗੇ ਪਰਵਾਨਾ। ਭਰਾ ਤੂੰ ਸਾਡਾ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਧੱਕਾ ਨਹੀਂ ਮਾਰਿਆ।
ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ ਧਰਮਵੀਰ ਗਾਂਧੀ, ਜੋ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ mp ਸਨ, ਉਹਨਾਂ ਨੂੰ ਰਾਜਪੁਰਾ ਦੇ ਵਿੱਚ ਇੱਕ ਸਿੰਘ ਵੱਲੋਂ ਰੋਕ ਕੇ ਸਵਾਲ ਕੀਤੇ ਗਏ ਤੇ ਜਿਸ ਮੌਕੇ ਮਾਹੌਲ ਵੀ ਕਾਫੀ ਗਰਮ ਹੋ ਗਿਆ। ਇਹ ਸਿੰਘ ਸੀ ਬਰਜਿੰਦਰ ਸਿੰਘ ਪਰਵਾਨਾ, ਜੋ ਕਿ ਦਮਦਮੀ ਟਕਸਾਲ ਜਥਾ ਰਾਜਪੁਰਾ ਦੇ ਸਿੰਘ ਹਨ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਲਈ ਵੀ ਪ੍ਰਚਾਰ ਕਰ ਰਹੇ ਹਨ ਅਤੇ ਉਹਨਾਂ ਵੱਲੋਂ ਤੱਥਾਂ ਦੇ ਆਧਾਰ ਤੇ ਕੁਝ ਸਵਾਲਾਂ ਦੇ ਜਵਾਬ ਮੰਗੇ ਗਏ ਧਰਮਵੀਰ ਗਾਂਧੀ ਤੋਂ, ਪਰ ਇਸ ਮੌਕੇ ਉਹਨਾਂ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ, ਜਿਸ ਕਰਕੇ ਕਿ ਉਹਨਾਂ ਨੂੰ ਧੱਕੇ ਵੀ ਮਾਰੇ ਗਏ। ਇਹ ਦੋਸ਼ ਹੈ ਬਰਜਿੰਦਰ ਸਿੰਘ ਪਰਵਾਨਾ ਦਾ। ਤੇ ਇਸ ਮੌਕੇ ਦੀ ਪੂਰੀ ਵੀਡੀਓ ਵੱਲ ਵੀ ਤੁਹਾਨੂੰ ਲੈ ਚੱਲਦੇ ਹਾਂ। ਕੀ ਕਹਿਣਾ ਤੁਹਾਡਾ ਇਸ ਮਸਲੇ ਤੇ? ਇਸ ਘਟਨਾ ਦੇ ਵਿੱਚ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਕੌਣ ਤੁਹਾਨੂੰ ਸਹੀ ਲੱਗਦਾ ਹੈ ਤੇ ਕੌਣ ਗਲਤ, ਅਤੇ ਪਟਿਆਲਾ ਸੀਟ ਤੋਂ ਤੁਹਾਨੂੰ ਕੀ ਲੱਗਦਾ ਹੈ, ਕਿਹੜੀ ਪਾਰਟੀ ਜੇਤੂ ਹੋਵੇਗੀ ਜਾਂ ਕਿਹੜਾ ਉਮੀਦਵਾਰ ਜੇਤੂ ਹੋਵੇਗਾ? ਜਰੂਰ ਕਮੈਂਟ ਕਰਕੇ ਦੇਖਣਾ। ਆਓ ਦੇਖੋ ਹੁਣ ਇਹ ਪੂਰੀ ਵੀਡੀਓ।
ਮਾਰਨਾ।
ਭਰਾ ਤੂੰ ਸਾਡਾ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਧੱਕਾ ਨਹੀਂ ਮਾਰਿਆ।
ਤੁਹਾਡੇ ਵਾਸਤੇ ਵੀ ਹਾਜ਼ਰ ਹੈ, ਤੁਹਾਡੇ ਵਾਸਤੇ ਵੀ ਜਾਨ ਹੈ। ਮੈਨੂੰ ਸਵਾਲ ਕਰ ਦੇਣ। 14 ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ, ਅਸੀਂ ਵੋਟ ਪਾਈ। 19 ਚ ਤੁਸੀਂ ਆਜ਼ਾਦ ਖੜੇ, ਤੁਸੀਂ ਹਾਰ ਗਏ। ਮੇਰੇ ਕੋਲ ਬੜੀਆਂ ਵੀਡੀਓ ਨੇ, ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ। ਐਸਾ ਕੀ ਹੋ ਗਿਆ ਵੀ ਨਹੀਂ, ਮੈਂ ਮੰਨ ਗਿਆ।
ਬਦਲ ਗਿਆ, ਮੋਦੀ ਆ ਆਰਐਸਐਸ ਆ ਰਹੀ ਹੈ, ਸਾਰੇ ਮੁਲਕ 'ਚ ਫਿਰਕਾ ਪ੍ਰਸਤੀ ਫੈਲ ਰਹੀ ਹੈ, ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾ ਰਿਹਾ ਮੁਲਕ ਦੇ।
ਮਤਲਬ ਸਾਡਾ ਭਰੋਸਾ ਕੀ ਸੀ? ਤੁਸੀਂ ਪਾਰਟੀ ਬਦਲ ਲਈ, ਸਾਡਾ ਭਰੋਸਾ ਕਿੱਥੇ ਗਿਆ?
ਮੁਲਕ
ਉਹ ਚਲੋ, ਦੂਜੀ ਬੇਨਤੀ ਛੋਟੀ ਜੀ, ਇੱਕ ਛੋਟੀ ਜਿਹੀ ਬੇਨਤੀ, ਛੋਟੀ ਜਿਹੀ ਬੇਨਤੀ। ਉਹ ਖੜ ਜਾ ਭਾਈ, ਐਡਾ ਕਾਹਲਾ ਨਾ ਪੈ, ਖੜ ਜਾ ਗਾਂਧੀ ਸਾਹਿਬ। ਮੈਂ ਵੀ ਦੂਜੀ ਬੇਨਤੀ, 84 ਸਾਡੇ ਸਿੱਖਾਂ ਦਾ ਘਾਣ ਹੋਇਆ, ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ, ਤੁਸੀਂ ਆ ਗਏ ਹੋ। ਕੀ ਤੁਸੀਂ ਸਾਡਾ ਸਾਥ ਦੋਗੇ? ਸਾਨੂੰ ਇਨਸਾਫ ਦਿਵਾਓਗੇ?
ਬਹੁਤ ਜ਼ਰੂਰੀ ਹੈ।
ਤੁਸੀਂ ਛੱਡੋ ਆਰਐਸਐਸ, ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ? ਤੁਸੀਂ ਸਿੱਖਾਂ ਨੂੰ ਇਨਸਾਫ, ਤੁਸੀਂ ਸਿੱਖਾਂ ਨੂੰ ਉਹ ਛੱਡੋ ਭਾਜੀ, ਧੱਕਾ ਨਹੀਂ ਮਾਰਨਾ।
ਦੇਵਾਂਗੇ ਪਰਵਾਨਾ ਜੀ, ਭਰਾ ਤੂੰ ਸਾਡਾ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਧੱਕਾ ਨਹੀਂ ਮਾਰਿਆ।